ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਲੋ ਬਾਈ ਜੀ, ਅੱਜ ਆਪਾਂ ਕਾਫੀ ਦਿਨਾਂ ਬਾਅਦ ਦੁਬਾਰਾ ਵੀਡੀਓ ਬਣਾਉਣ ਲੱਗੇ ਹਾਂ ਆਪਣੀ ਸਿੱਧੀ ਬਾਈ ਬਿਜਾਈ ਦੇ ਰਿਲੇਟਡ ਜਿਹੜੀ ਆਪਾਂ ਕਰਦੇ ਹਾਂ। ਤੇ ਬਾਈ ਇਸ ਵਾਰ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ ਇਸ ਵੀਡੀਓ ਦੇ ਵਿੱਚ ਪ੍ਰੋਬਲਮਾਂ ਬਹੁਤ ਆ ਰਹੀਆਂ ਨੇ। ਸਿੱਧੀ ਬਿਜਾਈ ਇੱਕ ਤਾਂ ਆਪਾਂ ਨੇ ਥੋੜ੍ਹਾ ਜਿਹਾ ਰਕਬਾ ਵਧਾ ਲਿਆ ਸੀਗਾ ਅੱਗੇ ਨਾਲੋਂ, ਤਕਰੀਬਨ ਸਾਰੀ ਉਹ ਆਪਾਂ ਨੇ ਸਿੱਧੀ ਬਿਜਾਈ ਕਰਤੀ ਸੀਗੀ ਝੋਨੇ ਦੀ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਦਿੱਕਤ ਆ ਰਹੀ ਆ, ਕਿਉਂਕਿ ਇੰਨੀ ਜ਼ਿਆਦਾ ਇਕੱਠੀ ਜਦੋਂ ਆਪਾਂ ਕਰਦੇ ਹਾਂ ਸਿੱਧੀ ਬਿਜਾਈ ਤਾਂ ਉਹ ਸਾਂਭਣੀ ਥੋੜ੍ਹੀ ਜਿਹੀ ਮੁਸ਼ਕਿਲ ਹੋ ਜਾਂਦੀ ਆ। ਉਸੇ ਕਰਕੇ ਆਪਾਂ ਨੂੰ ਐਤਕੀ ਇਹ ਦਿੱਕਤ ਆਉਣ ਲੱਗੀ ਆ। ਤੇ ਬਾਕੀ ਬਾਈ ਐਤਕੀ ਮੌਸਮ ਦਾ ਬਹੁਤ ਫਰਕ ਆ, ਮੀਂਹ ਨਹੀਂ ਪੈ ਰਿਹਾ, ਗਰਮੀ ਬਹੁਤ ਜ਼ਿਆਦਾ, ਹੁਮਸ, ਤੇ ਇੱਕ ਅਜਿਹਾ ਮੌਸਮ ਮਿਲ ਗਿਆ ਕੱਖਾਂ ਨੂੰ ਜਾਂ ਆਪਾਂ ਕਹਿ ਦਈਏ ਨਦੀਨ ਨੂੰ, ਜਿਹੜਾ ਨਦੀਨ ਉੱਗਣ ਦੇ ਵਿੱਚ ਵਧੀਆ ਸਹਾਇਤਾ ਕਰਦਾ। ਤੇ ਇਸ ਵਾਰ ਸਪਰੇਅ ਵੀ ਕਰੀ ਸੀ ਪਹਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਆਪਾਂ ਨੇ ਬੰਦੇ ਲਾ ਕੇ ਆਪਣੇ ਕੱਖ ਵਗੈਰਾ ਵੀ ਪਟਾਏ ਸੀਗੇ ਝੋਨੇ ਦੇ ਵਿੱਚੋਂ। ਪਰ ਬਾਈ ਛੋਟੇ ਛੋਟੇ ਕੱਖ ਹੁਣ ਦੁਬਾਰਾ ਫੇਰ ਹੋਣ ਲੱਗੇ ਹੋਏ ਨੇ, ਦੂਜੇ ਝੋਨੇ 'ਚ ਵੀ ਹੋ ਰਹੇ ਨੇ, ਜਿਹੜਾ ਆਪਾਂ ਨੇ ਕੱਦੂ ਕਰਕੇ ਗਾਹਣ ਕਰਕੇ ਲਾਇਆ ਸੀਗਾ ਉਹ 'ਚ ਵੀ ਹੋ ਰਹੇ ਨੇ। ਪਤਾ ਨਹੀਂ ਐਤਕੀ ਮੌਸਮ ਆ ਜਾਂ ਇੱਕ ਐਤਕੀ ਆਪਾਂ ਨੇ ਪੰਗਾ ਵੱਧ ਲਿਆ ਤੇ ਐਤਕੀ ਕੱਖ ਜ਼ਿਆਦੇ ਹੋ ਗਏ। ਥੋੜ੍ਹੀ ਜਿਹੀ ਮੁਸ਼ਕਿਲ ਜ਼ਰੂਰ ਆ ਰਹੀ ਆ, ਪਰ ਕਰ ਰਹੇ ਹਾਂ ਬਾਈ ਆਪਾਂ। ਤੇ ਬਾਕੀ ਮੈਂ ਤੁਹਾਨੂੰ ਗਰੋਥ ਵੀ ਦਿਖਾਉਣਾ, ਝੋਨਾ ਕਿਵੇਂ ਦਾ ਖੜਾ ਆਪਣਾ ਸਿੱਧੀ ਬਿਜਾਈ ਵਾਲਾ। ਬਾਕੀ ਬਾਈ ਜਿਹੜੀ ਦਿੱਕਤ ਆ ਇੰਨੀ ਕੁ ਤਾਂ ਆਉਂਦੀ ਓ ਹੈ ਨਾ, ਥੋੜ੍ਹੀ ਜਿਹੀ ਮਿਹਨਤ ਵੱਧ ਲੱਗਦੀ ਆ ਇਹਨੂੰ, ਜਿਹੜਾ ਝੋਨਾ ਇਹਨੂੰ ਆਪਣਾ ਤਿਆਰ ਕਰਨ ਤੇ ਸਿੱਧੀ ਬਿਜਾਈ ਵਾਲੇ ਨੂੰ, ਪਰ ਇਹੋ ਜਿਹਾ ਤੇ ਖਰਚਾ ਘੱਟ ਹੁੰਦਾ। ਇੱਕ ਜਿਹੜਾ ਬਲਕ 'ਚ ਸਭ ਤੋਂ ਪਹਿਲੀਆਂ 'ਚ ਆਪਣਾ ਖਰਚਾ ਹੋਣਾ ਹੁੰਦਾ ਉਹ ਆਪਣਾ ਘੱਟ ਜਾਂਦਾ, ਤੇ ਉਹ ਖਰਚਾ ਆਪਣਾ ਪਹਿਲਾਂ ਹੀ ਘੱਟ ਹੁੰਦਾ, ਤਾਂ ਕਰਕੇ ਆਪਾਂ ਨੂੰ ਇੱਕ ਟੁਟਕੜ ਹੌਲੀ ਹੌਲੀ ਖਰਚਾ ਕਰਨਾ ਪੈਂਦਾ, ਉਹ ਜਿਹੜਾ ਕਿ ਬਾਹਲਾ ਮਹਿਸੂਸ ਨਹੀਂ ਹੁੰਦਾ ਆਪਾਂ ਨੂੰ ਖਰਚਾ ਕਰਨਾ, ਕਿਉਂਕਿ ਕੱਖ ਵਗੈਰਾ ਕਢਾਉਣੇ ਹੁੰਦੇ ਆ, ਦਿਹਾੜੀਆਂ ਵਗੈਰਾ ਦੇਣੀਆਂ ਹੈ ਨਾ, ਹੋਰ ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਹੁੰਦਾ। ਮਾੜੇ ਮੋਟੇ ਜਿੰਕ ਲੋਹੇ ਦੀਆਂ ਸਪਰੇਆਂ ਉਹ ਤਾਂ ਦੂਜੀ ਦੇ ਮੁਕਾਬਲੇ ਉਨੇ ਕੁ, ਦੂਜੀ ਦੇ ਵੀ ਕੋਈ ਤਾਕਤ ਤੂਕਤ ਵਾਲੀਆਂ ਸਪਰੇਆਂ ਹੁੰਦੀਆਂ ਹੀ ਰਹਿੰਦੀਆਂ ਹੈ ਨਾ। ਤੇ ਬਾਕੀ ਚਲੋ ਆਜੋ ਮੈਂ ਤੁਹਾਨੂੰ ਗਰੋਥ ਚੈੱਕ ਕਰਾਉਣਾ। ਤੇ ਬਾਕੀ ਅੱਜ ਤੋਂ ਬਾਅਦ ਬਾਈ ਇੱਕ ਹੋਰ ਦੱਸਦਾ, ਆਪਣੀਆਂ ਵੀਡੀਓਜ਼ ਥੋੜ੍ਹੀਆਂ ਜਿਹੀਆਂ ਆਪਣੇ ਪਿੰਡ ਆਪ- ਪਿੰਡ ਹੈਗਾ ਆਪਣਾ ਆਲੋਵਾਲ, ਜ਼ਿਲ੍ਹਾ ਪਟਿਆਲਾ, ਸੰਤ ਮਹਾਰਾਜ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਨਮ ਸਥਾਨ ਆ ਆਪਣੇ ਪਿੰਡ। ਤੇ ਤਿੰਨ ਚਾਰ ਪੰਜ ਅਗਸਤ ਨੂੰ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਆਪਣੇ ਪਿੰਡ ਇੱਥੇ ਮਨਾਇਆ ਜਾਂਦਾ ਹੈਗਾ, ਤਾਂ ਕਰਕੇ ਉਹਦੀਆਂ ਹੁਣ ਐਤਕੀ ਪੂਰੀਆਂ ਤਿਆਰੀਆਂ ਚੱਲਦੀਆਂ, ਥੋੜ੍ਹਾ ਜਿਹਾ ਉੱਧਰ ਵੀ ਬਿਜ਼ੀ ਸੀਗੇ, ਤੇ ਉਹ ਵੀ ਤੁਹਾਨੂੰ ਬਲੌਗ ਆਉਂਦੇ ਰਹਿਣਗੇ, ਉਹ ਵੀ ਵੀਡੀਓਜ਼ ਜਿਹੜੀਆਂ ਉੱਧਰ ਦੀਆਂ ਮੈਂ ਹੁਣ ਪਾਉਂਦਾ ਰਹੂੰਗਾ, ਤੁਸੀਂ ਵੀਡੀਓਜ਼ ਉਹ ਵੀ ਚੈੱਕ ਕਰਦੇ ਰਹੋ, ਪਿਆਰ ਦਿਓ ਇੱਦਾਂ ਹੀ। ਤੇ ਚਲੋ ਆਪਾਂ ਚੈੱਕ ਕਰਦੇ ਹਾਂ, ਮੈਂ ਤੁਹਾਨੂੰ ਦਿਖਾਉਣਾ ਸਿੱਧੀ ਬਿਜਾਈ ਦੀ ਗਰੋਥ ਕਿੰਨੀ ਕੁ ਹੋਈ ਆ। ਲੋ ਜੀ ਬਾਈ ਕਰੋ ਚੈੱਕ, ਇਹ ਆਪਣਾ ਖੱਤਾ ਹਰੇਕ ਵਾਰ ਤੁਸੀਂ ਅੱਗੇ ਵੀ ਵੀਡੀਓ 'ਚ ਦੇਖਦੇ ਰਹਿੰਦੇ ਹੋ ਇਹਨੂੰ। ਇਹ ਖੱਤਾ ਇੱਥੇ ਦਾ ਜਿਹੜਾ ਆਪਣਾ ਹੱਥੀ ਝੋਨਾ ਲੱਗਿਆ ਹੋਇਆ ਇਹਦੇ ਵਿੱਚ, ਤੇ ਆਹ ਜਿਹੜਾ ਸਿੱਧੀ ਬਿਜਾਈ ਕੀਤੀ ਹੋਈ ਆ। ਇਹ ਬਾਈ ਆਪਣਾ ਨੀਰੇ ਵਾਲਾ ਕੱਖਾਂ ਵਾਲਾ ਥਾਂ ਸੀਗਾ, ਇਹ 'ਚ ਐਕਸਪੈਰੀਮੈਂਟ ਤੌਰ ਤੇ ਹੀ ਲਾਇਆ ਸੀ, ਜਿਹੜੇ ਕਹਿੰਦੇ ਸੀਗੇ ਵੀ ਕੱਖਾਂ ਵਾਲੇ ਥਾਂ ਜਿੱਥੇ ਆਪਣਾ ਪਹਿਲਾਂ ਨੀਰਾ ਚਾਰਾ ਹੋਵੇ ਉੱਥੇ ਸਿੱਧੀ ਬਿਜਾਈ ਵਾਲਾ ਝੋਨਾ ਛੇਤੀ ਹੁੰਦਾ ਨਹੀਂ। ਇਹ ਵੀ ਬਾਈ ਵਧੀਆ ਖੜਾ, ਤੁਸੀਂ ਦੇਖ ਲਓ ਵਧੀਆ ਫਸਿਆ ਖੜਾ। ਇਹ ਪੂਸਾ ਚੁਤਾਲੀ ਆ ਜੀ। ਇਹ ਵਾਲਾ ਖੱਤਾ ਜਿਹੜਾ ਆਪਾਂ ਨੇ ਵਾਹ ਕੇ ਲਾਇਆ ਸੀਗਾ ਇਹ ਉਹ ਆ।
ਇਹ ਵੀ ਪੂਸ਼ਾ ਦਾ, ਨਹੀਂ ਇਹ ਛੱਬੀ ਹੈ, ਇੱਥੇ ਪੂਸ਼ਾ ਬਾਹੀ ਸੀਗੀ। ਤੇ ਬਾਈ ਆਹ ਆ ਆਪਣੀ ਸੋਲਾਂ ਬਾਨਵੇਂ, ਇਹ ਤੁਹਾਨੂੰ ਮੈਂ ਅੱਗੇ ਵੀ ਦਿਖਾਉਂਦਾ ਰਹਿਣਾ ਹੈ ਨਾ। ਦੇਖੋ ਵਧੀਆ ਆਪਣਾ ਝੋਨਾ ਖੜਾ ਸੋਲਾਂ ਬਾਨਵੇਂ ਵੀ। ਇਹਦੇ ਵਿੱਚ ਬਾਈ ਜਿਹੜਾ ਬੀਜ ਆ ਉਹ ਬਹੁਤ ਘੱਟ ਪਿਆ ਸੀਗਾ, ਇਹਦੇ ਵਿੱਚ ਕਿਲੋ ਵਿੱਘੇ ਦਾ ਬੀਜ ਪਿਆ ਸੀ। ਆਹ ਹੱਥੀਂ ਲੱਗਿਆ ਹੋਇਆ, ਉਹ ਮਸ਼ੀਨ ਵਾਲਾ ਪੂਰਾ ਫਸਮਾ, ਇਹ ਵੀ ਵਧੀਆ ਖੜਾ। ਆਹ ਆਪਣੇ ਦਰਖਤ ਵਗੈਰਾ ਵਿੱਚ ਥੋੜ੍ਹੇ ਜਿਹੇ ਫਲਾਂ ਵਾਲੇ ਲੱਗੇ ਹੋਏ ਨੇ ਬੂਟੇ, ਤੇ ਉਧਰ ਮੋਟਰ ਤੇ ਵੀ ਆਪਣੇ ਵਧੀਆ ਨੇ। ਬਾਕੀ ਬਾਈ ਇਹੀ ਚੱਲ ਰਿਹਾ ਵਧੀਆ। ਐਤਕੀ ਅੱਜ ਥੋੜ੍ਹਾ ਜਿਹਾ ਬੰਦੇ ਰੇਹ ਪਾਉਣ ਲੱਗਿਆ, ਮੈਂ ਤੁਹਾਨੂੰ ਉਧਰ ਵੀ ਨਿਗਾਹ ਮਰਾਉਣਾ। ਆਖਰੀ ਰੇਹ ਜਿਹੜਾ ਪਾਉਣ ਲੱਗੇ ਹੋਏ ਨੇ ਅੱਜ ਆਪਣੇ ਬੰਦੇ, ਤੇ ਬਾਕੀ ਕੱਖ ਜਿਹੜੇ ਥੋੜ੍ਹੇ ਬਹੁਤੇ ਰਹਿੰਦੇ ਨੇ ਉਹ ਵੀ ਪੱਟ ਰਹੇ ਨੇ। ਮੈਂ ਤੁਹਾਨੂੰ ਰੇਹ ਵਾਲਿਆਂ ਕੋਲ ਲੈ ਕੇ ਚੱਲਦਾ, ਉਧਰ ਵੀ ਆਪਾਂ ਤੁਹਾਨੂੰ ਉਹਦੀ ਵੀ ਦਿਖਾਉਣੇ ਆ ਇੱਕ ਸੌ ਇਕੱਤੀ ਦੀ ਕਿੰਨੀ ਗਰੋਥ ਹੋਈ ਆ ਬਾਈ।
ਪਈ ਆ, ਇਹ ਤੋਂ ਬਾਅਦ ਚ ਮਰਾ ਦੀ।
ਲੋ ਜੀ ਬਾਈ, ਰੇਹ ਉਧਰ ਪਾ ਰਹੇ ਨੇ ਬਾਈ, ਕੋਈ ਕੱਖ ਪੱਟ ਰਹੇ ਨੇ। ਬਾਕੀ ਆਹ ਦਵਾਈ ਅੱਜ ਥੋੜ੍ਹੀ ਜਿਹੀ ਆ ਸਪਰੇਅ ਵੀ ਕਰਨ ਲੱਗੇ ਆ,
ਆਹ ਪਵਾਨੇ ਬਬਲੀ ਪੰਪ ਜੇ ਪਾਣਾ ਸਾਰਾ।
ਨੋਵਲੈਕਟ ਇਹ ਦਵਾਈ ਆ, ਇਹ ਕੱਖਾਂ ਤੋਂ ਕਰਨ ਲੱਗਿਆ। ਇਹ ਕਿੱਥੇ ਕਿੱਥੇ ਪਾਉਣੀ ਆ, ਕਿੰਨੀ ਕਿੰਨੀ ਕਰ ਰਹੇ ਹੋ?
ਇਹ ਏਕੜ 'ਚ ਪੈਂਦੀ ਆ ਇਹ ਪੰਜ ਸੌ ਐਮ ਐਲ, ਠੀਕ ਹੈ। ਇਹ ਸਤਾਰਾਂ ਕੁ ਸੌ ਦੀ ਪੈਂਦੀ ਆ ਇਹ, ਪਰ ਐ ਆ ਕੱਖ ਜਿਹੜਾ ਮਰਜ਼ੀ ਹੋਵੇ
ਹੂੰ ਠੀਕ ਹੈ। ਇਹ ਮਤਲਬ ਕਿ ਹੁਣ ਜਿੱਥੇ ਦੈੜੀਆਂ 'ਚ ਮਾੜੇ ਮੋਟੇ ਆਪਾਂ ਨੂੰ ਲੱਗਦਾ ਨਵੇਂ ਜੰਮ ਰਹੇ ਨੇ, ਉੱਥੇ ਮਾਰ ਦਾਂਗੇ।
ਉੱਥੇ ਮਾਰ ਦਾਂਗੇ ਬਸ। ਬੂਈ ਬਾਈ ਸਭ ਘੋੜ ਆਉਂਦੀ ਆ ਫੰਦੇ, ਕੁਛ ਨਹੀਂ ਛੋੜਤੀ।
ਠੀਕ ਹੈ ਜੀ। ਇਹ ਪੰਜ ਸੌ ਐਮ ਐਲ ਏਕੜ ਦੀ ਪਾ ਕੇ ਇਹਦੀ ਸਪਰੇਅ ਕਰ ਦੇਣੀ ਆ ਅੱਜ, ਜਿੱਥੇ ਜਿੱਥੇ ਆਪਣੇ ਜਿਵੇਂ ਤੁਹਾਨੂੰ ਦੱਸਿਆ ਕੱਖ ਹੋ ਰਹੇ ਨੇ ਨਵੇਂ। ਇਹ ਵਾਲੀ ਬਾਈ ਜਿਹੜੀ ਦਵਾਈ ਹੈ ਜਿਹੜੀ ਆ ਤੁਹਾਨੂੰ ਦੱਸਿਆ, ਆਪਾਂ ਇੱਥੇ ਵੀ ਮਾਰਾਂਗੇ ਤੇ ਇਹਦੀ ਇੱਕ ਅਲੱਗ ਤੋਂ ਮੈਂ ਵੀਡੀਓ ਵੀ ਬਣਾਉਂਗਾ, ਤੇ ਇੱਥੇ ਵੀ ਮਾਰ ਕੇ ਦੇਖਾਂਗੇ ਜੇ ਇੱਥੇ ਕੀ ਫਰਕ ਪੈਂਦਾ ਹੈ, ਉਹ ਵੀ ਦਿਖਾਵਾਂਗੇ। ਹੁਣ ਆਪਾਂ ਤੁਹਾਨੂੰ ਉਹ ਰੇਹ ਵਾਲੇ ਬੰਦੇ ਦਿਖਾਉਣੇ ਆ ਤੇ ਦੂਜੀ ਆਪਾਂ ਝੋਨਾ ਦਿਖਾਉਣਾ ਤੁਹਾਨੂੰ, ਦੂਜੀ ਜੀਰੀ ਸਿੱਧੀ ਬਿਜਾਈ ਵਾਲੀ, ਉਹਦਾ ਕੀ ਗਰੋਥ ਆ, ਕੀ ਪ੍ਰੋਗਰੈਸ ਆ। ਆ ਸੀਗੇ ਬਾਈ ਇੱਥੇ ਆਪਣਾ ਰੇਹ ਪਾਉਂਦੇ ਨੇ, ਰੋਟੀ ਵਗੈਰਾ ਖਾ ਰਹੇ ਨੇ, ਆਪਣਾ ਟਰੈਕਟਰ ਖੜਾ। ਤੇ ਇਹ ਆ ਬਾਈ ਆਪਣਾ ਸੋਲਾਂ ਬਾਨਵੇਂ ਹੈ ਨਾ। ਇਹ ਮੈਂ ਤੁਹਾਨੂੰ ਪਹਿਲਾਂ ਉਹ ਉੱਥੇ ਖੜ੍ਹ ਕੇ ਵੀਡੀਓ ਬਣਾ ਕੇ ਆਇਆ, ਉੱਥੋਂ ਦਿਖਾਇਆ ਸੀਗਾ। ਇਹ ਵੀ ਆਪਣਾ ਸਿੱਧੀ ਬਿਜਾਈ ਵਾਲਾ, ਠੀਕ ਹੈ ਜੀ। ਇੱਧਰ ਆਪਣਾ ਛੱਬੀ ਝੋਨਾ, ਇਹ ਹੱਥੀਂ ਲਵਾਇਆ ਹੋਇਆ। ਉਸ ਤੋਂ ਅੱਗੇ ਆਪਣਾ ਇੱਕ ਸੌ ਇਕੱਤੀ ਆ, ਉਹ ਵੀ ਮੈਂ ਤੁਹਾਨੂੰ ਚੱਲ ਕੇ ਦਿਖਾਉਣਾ ਉੱਥੇ। ਲੋ ਜੀ ਬਾਈ, ਇਹ ਆ ਆਪਣੀ ਇੱਕ ਸੌ ਇਕੱਤੀ ਹੈ ਨਾ। ਇਹ ਤੁਹਾਨੂੰ ਪਿਛਲੀ ਵੀਡੀਓ ਜਿਹਦੇ ਵਿੱਚ ਬੰਦੇ ਆਪਣੇ ਕੱਖ ਪੱਟ ਰਹੇ ਸੀਗੇ, ਤੁਸੀਂ ਵੀਡੀਓ ਖੋਲ੍ਹ ਕੇ ਦੇਖਿਓ, ਬਈਏ ਲਾਏ ਸੀਗੇ ਕੱਖ ਪੱਟਣ, ਉਦਣ ਵੀ ਇਹਦੀ ਵੀਡੀਓ ਪਾਈ ਸੀ। ਅੱਜ ਤੋਂ ਤਕਰੀਬਨ ਪੰਜ ਸੱਤ ਦਿਨ ਪਹਿਲਾਂ ਦੀ ਉਹ ਵੀਡੀਓ ਹੋਊਗੀ ਉਹ। ਉਹ 'ਚ ਤੁਸੀਂ ਗਰੋਥ ਚੈੱਕ ਕਰਿਓ ਤੇ ਹੁਣ ਦੇਖੋ ਦਿਨ ਪਰ ਦਿਨ ਵੱਧਦੀ ਜਾਂਦੀ ਹੈ ਬਾਈ, ਹੈ ਨਾ। ਇੱਕ ਤਾਂ ਇਹਨੂੰ ਜੇ ਕੱਖਾਂ ਨੂੰ ਮੌਸਮ ਵਧੀਆ ਮਿਲ ਰਿਹਾ ਤਾਂ ਜੀਰੀ ਨੂੰ ਵੀ ਵਧੀਆ ਮਿਲ ਰਿਹਾ ਬਾਈ। ਹੁਣ ਹੁੰਮਸ ਜਿਹੀ ਵਾਲਾ ਮੌਸਮ, ਥੋੜ੍ਹੀ ਜਿਹੀ ਗਰਮੀ ਵੀ ਇਹਨੂੰ ਚਾਹੀਦੀ ਹੁੰਦੀ ਆ। ਇਹ ਬਾਈ ਆਪਾਂ ਨੇ ਬਾਹ ਕੇ ਲਾਈ ਸੀਗੀ ਜਿਹੜੀ, ਇਹ ਵੀ ਉਹੀ ਖੱਤਾ ਗਾ। ਇਹ 'ਚ ਵੀ ਦੇਖੋ, ਆਹ ਦੇਖੋ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਹੋਈ ਆ, ਇੱਥੇ ਬਾਈ ਸਿੱਧੀ ਬਿਜਾਈ ਨੇ ਕੀ ਚੱਲਣਾ ਦੀ ਦੂਜੀ ਵੀ ਬਹੁਤ ਦਿੱਕਤ ਕਰਦੀ ਆ। ਐਤਕੀ ਨਾ ਬਾਈ ਝਿੰਜਣ ਬਹੁਤ ਹੋਇਆ, ਜਿਵੇਂ ਉਹ ਸਾਹਮਣੇ ਤੁਹਾਨੂੰ ਆਹ ਦਿਖ ਰਿਹਾ ਹੋਣਾ ਨਾ ਬੂਟਾ ਇੱਕ ਇੱਥੇ ਆ ਪੇਡਾ ਜਿਹਾ ਝਿੰਜਣ ਦਾ, ਝਿੰਜਣ ਬਹੁਤ ਜ਼ਿਆਦੇ, ਜਾਂ ਹੋਰ ਤਾਂ ਕੱਖ ਹੋਈ ਨਹੀਂ, ਝਿੰਜਣ ਪਤਾ ਨਹੀਂ ਕਿੱਥੋਂ ਬੀ ਆਇਆ ਕਿੱਥੋਂ ਹੋਇਆ। ਤੇ ਇਹ ਸੀ ਬਾਈ ਅੱਜ ਦੀ ਆਪਣੀ ਵੀਡੀਓ। ਬਾਕੀ ਫਿਰ ਆਪਾਂ ਹੁਣ ਜਿਵੇਂ ਤੁਹਾਨੂੰ ਦੱਸਿਆ ਸੰਤ ਮਹਾਰਾਜ ਦੇ ਜਨਮ ਦਿਨ ਵਾਲੀਆਂ, ਜਨਮ ਦਿਹਾੜੇ ਵਾਲੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਉਹਨਾਂ ਨੂੰ ਵੀ ਤੁਸੀਂ ਪਿਆਰ ਦਿਓ ਜਿਵੇਂ ਇਹਨੂੰ ਦਿੱਤਾ। ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।